ਲੋਕ ਸਭਾ ਚੋਣਾਂ 2024 ਦੇ ਦੌਰਾਨ ਸਿਆਸੀ ਉਥਲ-ਪੁਥਲ ਲਗਾਤਾਰ ਜਾਰੀ ਹੈ। ਕੋਈ ਇੱਕ ਪਾਰਟੀ ਛੱਡਦਾ ਹੈ ਤੇ ਦੂਜੀ ਵੱਲ ਹੋ ਜਾਂਦਾ ਹੈ, ਕੋਈ ਤੀਜੀ ਛੱਡਦਾ ਹੈ ਤੇ ਦੂਜੀ ਵੱਲ, ਕੋਈ ਚੌਥੀ ਛੱਡਦਾ ਹੈ ਤੇ ਤੀਜੀ ਵੱਲ। ਇਹ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਇਸੇ ਦੇ ਦੌਰਾਨ ਖਬਰ ਇਹ ਹੈ ਕਿ ਜਲੰਧਰ ਤੋਂ ਸਾਂਪਲਾ ਪਰਿਵਾਰ ਆਪ ਦੇ ਵਿੱਚ ਸ਼ਾਮਲ ਹੋ ਗਿਆ। ਜਲੰਧਰ ਸੀਟ ਲਗਾਤਾਰ ਦਿਲਚਸਪ ਬਣਦੀ ਜਾ ਰਹੀ ਹੈ। ਕਾਂਗਰਸ ਪਾਰਟੀ ਨੂੰ 2-3 ਦਫਾ ਉੱਥੋਂ ਝਟਕੇ ਲੱਗੇ ਨੇ, ਚਾਹੇ ਉਹ ਬੀਬਾ ਕਰਮਜੀਤ ਕੌਰ ਚੌਧਰੀ ਹੋਣ, ਉਹ ਛੱਡ ਕੇ ਚਲੇ ਗਏ, ਜਾਂ ਫਿਰ ਉੱਥੋਂ ਦੇ ਸਾਬਕਾ ਚੇਅਰਮੈਨ ਹੋਣ ਇੰਪਰੂਵਮੈਂਟ ਟਰਸਟ ਦੇ ਤਜਿੰਦਰਪਾਲ ਬਿੱਟੂ, ਉਹ ਛੱਡ ਕੇ ਚਲੇ ਗਏ। ਔਰ ਇਸੇ ਤਰੀਕੇ ਦੇ ਨਾਲ ਹੀ ਉੱਥੇ ਜਿਹੜਾ ਝਟਕੇ ਲੱਗੇ, ਉਹ ਕਾਂਗਰਸ ਨੂੰ ਝਟਕੇ ਲੱਗੇ ਔਰ ਉਹ ਸ਼ਮੂਲੀਅਤ ਕਿਸ ਵਿੱਚ ਕਰ ਗਏ? BJP ਦੇ ਵਿੱਚ। ਔਰ ਮੌਜੂਦਾ ਲੀਡਰਸ਼ਿਪ ਜਦੋਂ ਛੱਡ ਕੇ ਗਈ aam aadmi party ਤੋਂ, ਤੇ aam aadmi party ਨੂੰ ਝਟਕਾ ਲੱਗਿਆ। ਇੱਕ ਚੁਣੇ ਹੋਏ ਵਿਧਾਇਕ ਸ਼ੀਤਲ ਅੰਗੁਰਾਲ ਜਲੰਧਰ ਵੈਸਟ ਤੋਂ ਤੇ ਨਾਲ ਹੀ ਸੁਸ਼ੀਲ ਰਿੰਕੂ, ਜਿਹੜੇ ਕਿ ਇਕਲੌਤੇ ਲੋਕ ਸਭਾ ਮੈਂਬਰ ਸਨ, ਜਿਮਣੀ ਚੋਣ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਸੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਤੋਂ ਬਾਅਦ, ਕਾਂਗਰਸ ਛੱਡੀ ਤੇ ਆਪ ਚ ਆਏ, ਤਾਂ ਉਹ ਦੋਵੇਂ ਜੋੜੀ ਵੀ ਆ ਜਿਹੜੀ ਉਹ ਚਲੀ ਜਾਂਦੀ ਹੈ ਭਾਜਪਾ ਦੇ ਵਿੱਚ। ਪਰ ਹੁਣ ਇੱਕ ਹੋਰ ਜਿਹੜੀ ਹੈ ਸਿਆਸੀ ਗਤੀਵਿਧੀ ਸਾਹਮਣੇ ਆਈ ਹੈ, ਉਹ ਇਹ ਹੈ ਕਿ ਰੋਬਿਨ ਸਾਂਪਲਾ ਨੇ ਆਪਣੇ ਪਰਿਵਾਰ ਦੇ ਨਾਲ ਸ਼ਮੂਲੀਅਤ ਕੀਤੀ ਹੈ aam aadmi party ਦੇ ਵਿੱਚ। ਔਰ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜੇ ਲਗਾਤਾਰ ਵੱਖ-ਵੱਖ ਅਦਾਰਿਆਂ 'ਚ, ਖਾਸ ਕਰਕੇ ਅਖਬਾਰਾਂ ਦੇ ਵਿੱਚ ਛਪ ਰਹੇ ਇੰਟਰਵਿਊਆਂ ਦੇ ਵਿੱਚ, ਜਦੋਂ ਉਹਨਾਂ ਨੂੰ ਸਵਾਲ ਕੀਤਾ ਜਾਂਦਾ ਪੱਤਰਕਾਰਾਂ ਦੇ ਵੱਲੋਂ ਕਿ ਤੁਸੀਂ ਜਿਹੜੀ ਤੁਹਾਡੇ ਉੱਤੇ ਸਵਾਲ ਉੱਠ ਰਹੇ ਨੇ ਕਿ ਤੁਸੀਂ ਵਿਰੋਧੀਆਂ ਦੇ ਉੱਤੇ ਜਿਹੜੀ ਆ ਬਦਲਾਖੋਰੀ ਦੇ ਨਾਲ ਕਾਰਵਾਈ ਕਰਦੇ ਹੋ, ਤਾਂ ਉਹਨਾਂ ਨੇ ਫਿਰ ਤਰਕ ਨਾਲ ਜਵਾਬ ਦਿੰਦਿਆਂ ਇਹ ਆਖਿਆ, ਆਪਣਾ ਤਰਕ, ਆਪਣੀ ਦਲੀਲ ਦਿੱਤੀ ਕਿ ਜਿਨ੍ਹਾਂ ਜਿਨ੍ਹਾਂ ਤੇ ਕੇਸ ਚੱਲੇ ਨੇ ਉਹਨਾਂ ਨੂੰ ਤਾਂ ਮੈਂ ਹੁਣ ਤੱਕ ਮਿਲਿਆ ਵੀ ਨਹੀਂ, ਤਾਂ ਫਿਰ ਇਹ ਕਿਵੇਂ ਸਿਆਸੀ ਬਦਲਾਖੋਰੀ ਹੋ ਸਕਦੀ ਹੈ? ਉਹਨਾਂ ਨੇ ਵੱਖ-ਵੱਖ ਲੀਡਰਾਂ ਦੇ ਨਾਮ ਤੱਕ ਵੀ ਗਿਣਾਏ ਔਰ ਨਾਲ ਇਹ ਵੀ ਕਿਹਾ ਕਿ ਬਾਕੀ ਲੀਡਰਾਂ 'ਚ ਇਹ ਨਹੀਂ, ਬਾਕੀ ਪਾਰਟੀਆਂ 'ਚ ਇੱਕ ਲੀਡਰ ਚੰਗੇ ਨਹੀਂ, ਅਸੀਂ ਦਰਵਾਜ਼ੇ ਵੀ ਬੰਦ ਨਹੀਂ ਕਰ ਸਕਦੇ। ਤਾਂ ਉਸੇ ਨੀਤੀ ਦੇ ਤਹਿਤ ਹੀ aam aadmi party ਨੂੰ ਜੁਆਇਨ ਕਰਵਾਉਣ ਦੇ ਲਈ ਤਿੰਨ ਤਾਂ ਘੱਟੋ ਘੱਟ ਉਮੀਦਵਾਰ ਨੇ, ਚਾਹੇ ਉਹ ਗੁਰਪ੍ਰੀਤ ਜੀਪੀ ਹੋਣ, ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਬਣਾ ਦਿੱਤੇ ਗਏ, ਰਾਜਕੁਮਾਰ ਚੱਬੇਵਾਲ ਹੋਣ ਤੇ ਹੁਸ਼ਿਆਰਪੁਰ ਤੋਂ ਉਮੀਦਵਾਰ ਬਣਾ ਦਿੱਤੇ ਗਏ। ਤਾਂ ਇਸੇ ਤਰੀਕੇ ਦੇ ਨਾਲ aam aadmi party ਨੇ ਜਿਹੜਾ ਉਹ ਲਗਾਤਾਰ ਬਾਕੀ ਪਾਰਟੀਆਂ ਦੇ ਵਿੱਚੋਂ ਵੀ ਆ ਜਿਹੜਾ ਸ਼ਮੂਲੀਅਤ ਕਰਵਾ ਕੇ ਆਪਣੇ ਉਮੀਦਵਾਰ ਐਲਾਨਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਉਹਨਾਂ ਦੇ ਇੱਕ ਉਮੀਦਵਾਰ ਐਲਾਨੇ ਗਏ ਜਿਹੜੇ ਜਲੰਧਰ ਤੋਂ ਹੀ, ਉਹ ਛੱਡ ਕੇ ਚਲੇ ਗਏ ਸੀ ਉਮੀਦਵਾਰੀ, ਫਿਰ ਉਹ ਭਾਜਪਾ ਤੋਂ ਉਮੀਦਵਾਰ ਬਣ ਗਏ ਨੇ। ਤਾਂ ਹੁਣ ਮੰਨਿਆ ਜਾ ਰਿਹਾ ਕਿ ਜਿਹੜੀ ਸਿਆਸੀ ਵਜ੍ਹਾ ਕੀ ਹੈ। ਹਾਲਾਂਕਿ ਦੂਜੇ ਪਾਸੇ ਜਿਹੜਾ ਇਹ ਵਿਜੇ ਸਾਂਪਲਾ ਨੇ, ਉਹ ਵੀ ਆਪਣੀ ਪਾਰਟੀ ਤੋਂ ਇਸ ਕਰਕੇ ਨਾਰਾਜ਼ ਹੋ ਗਏ ਸੀ ਕਿਉਂਕਿ ਭਾਜਪਾ ਪਾਰਟੀ ਦੇ ਵਿੱਚ ਹੁਸ਼ਿਆਰਪੁਰ ਤੋਂ ਟਿਕਟ ਦੇ ਦਾਅਵੇਦਾਰ ਮੰਨੇ ਜਾ ਰਹੇ ਸੀ, ਪਰ ਉਹਨਾਂ ਨੂੰ ਟਿਕਟ ਨਹੀਂ ਮਿਲੀ। ਪਰ ਹਾਲੇ ਤੱਕ ਉਹਨਾਂ ਨੇ ਕੋਈ ਫੈਸਲਾ ਐਸਾ ਨਹੀਂ ਲਿਆ ਕਿ ਉਹ ਪਾਰਟੀ ਛੱਡ ਦੇਣ, ਕਿਉਂਕਿ ਸਮੁੱਚੀ ਲੀਡਰਸ਼ਿਪ ਭਾਜਪਾ ਦੀ, ਖਾਸ ਕਰਕੇ ਸੁਨੀਲ ਜਾਖੜ ਮੌਜੂਦਾ ਪ੍ਰਧਾਨ ਵੀ ਭਾਜਪਾ ਦੇ ਮਨਾਉਣ ਚਲੇ ਗਏ, ਹੋਰ ਲੀਡਰਾਂ ਨੇ ਵੀ ਚੱਕਰ ਮਾਰੇ। ਵਿਜੇ ਸਾਂਪਲਾ ਨੇ ਹਾਲੇ ਤੱਕ ਉਸ ਫੈਸਲੇ ਨੂੰ ਮੁਲਤਵੀ ਰੱਖਿਆ ਹੋਇਆ, ਜਾਂ ਫਿਰ ਇਸ ਨੂੰ ਕਹਿ ਲਈਏ ਕਿ ਵਿਚਾਰ ਵਟਾਂਦਰੇ 'ਚ ਲੱਗੇ ਹੋਏ ਆ ਕਿ ਉਹਨਾਂ ਨੇ ਪਾਰਟੀ ਛੱਡਣੀ ਹੈ ਕਿ ਨਹੀਂ ਛੱਡਣੀ। ਪਰ ਉਹਨਾਂ ਦੇ ਕਰੀਬੀ ਰਿਸ਼ਤੇਦਾਰ ਰੋਬਿਨ ਸਾਂਪਲਾ ਜਿਹੜੇ ਆ ਉਹ ਪਾਰਟੀ ਭਾਜਪਾ ਛੱਡ ਚੁੱਕੇ ਆ। ਤੇ ਮੁੱਖ ਜਿਹੜੀ ਵਜ੍ਹਾ ਮੰਨੀ ਜਾ ਰਹੀ ਹੈ, ਕਿਉਂਕਿ ਜਦੋਂ ਜਲੰਧਰ ਵੈਸਟ ਦੇ ਵਿੱਚ ਇੱਕ ਪਾਸੇ ਤਾਂ ਵਿਧਾਇਕ ਸ਼ੀਤਲ ਅੰਗੁਰਾਲ ਦੇ ਕਰਕੇ ਉਹ ਹਲਕਾ ਖਾਲੀ ਹੋ ਗਿਆ ਸੀ ਔਰ ਦੂਸਰਾ ਜਿੱਥੇ ਤੱਕ ਮੰਨਿਆ ਜਾ ਰਿਹਾ ਹੈ ਕਿ ਸੁਸ਼ੀਲ ਰਿੰਕੂ ਵੀ ਜਦੋਂ aam aadmi party ਵਿੱਚ ਸ਼ਾਮਲ ਸੀ ਤੇ ਉਹ ਭਾਜਪਾ 'ਚ ਆ ਗਏ, ਤਾਂ ਉੱਥੇ ਹੁਣ ਭਾਜਪਾ ਦੀ ਜਿਹੜੀ ਲੀਡਰਸ਼ਿਪ ਦੇ ਵਿੱਚ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ ਉਹ ਦੋਵੇਂ ਭਾਰੂ ਹੋ ਗਏ ਨੇ ਜਲੰਧਰ ਦੀ ਸਿਆਸਤ ਵਿੱਚ ਭਾਜਪਾ ਦੇ ਅੰਦਰ। ਹਾਲਾਂਕਿ ਅਟਵਾਲ ਪਰਿਵਾਰ ਵੀ ਹੈ ਇੱਕ, ਪਰ ਉੱਥੇ ਹੁਣ ਜਿਹੜੇ ਤਿਆਰੀ ਲਗਾਤਾਰ ਕਰ ਰਹੇ ਸੀ ਅਗਲੀਆਂ ਚੋਣਾਂ ਦੀ, ਉਹ ਇੱਕ ਸਾਂਪਲਾ ਪਰਿਵਾਰ ਸੀ ਜਿਹੜਾ ਕਿ ਹੁਣ aam aadmi party ਦੇ ਵਿੱਚ ਸ਼ਾਮਲ ਹੋ ਗਿਆ। ਤਾਂ ਹੁਣ ਉਹਨਾਂ ਨੇ aam aadmi party ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਕਿਉਂਕਿ ਕੋਈ aam aadmi party ਛੱਡ ਕੇ ਭਾਜਪਾ 'ਚ ਗਿਆ ਤੇ ਕੋਈ ਭਾਜਪਾ ਛੱਡ ਕੇ ਹੁਣ aam aadmi party 'ਚ ਆ ਗਿਆ ਤੇ ਲਗਾਤਾਰ ਇਹ ਸਿਲਸਿਲਾ ਜਾਰੀ ਹੈ। ਹਾਲਾਂਕਿ ਵਿਜੇ ਸਾਂਪਲਾ ਦਾ ਇਸ ਪਰਿਵਾਰ ਦੇ ਨਾਲ ਜਿਹੜਾ ਰਿਸ਼ਤਾ ਤਾਂ ਉਹ ਕਰੀਬੀ ਹੈ, ਪਰ ਉਹਨਾਂ ਨੇ ਇਸ ਮਸਲੇ ਦੇ ਵਿੱਚ ਕੋਈ ਉਹਨਾਂ ਨੂੰ ਜੋੜ ਕੇ ਨਹੀਂ ਵੇਖਿਆ ਜਾ ਰਿਹਾ। ਹਾਲਾਂਕਿ ਮੰਨਿਆ ਜਾ ਰਿਹਾ ਕਿ ਭਾਜਪਾ ਦੇ ਵੱਲੋਂ ਉਹਨਾਂ ਦੇ ਵੱਲੋਂ ਹੀ ਉਹਨਾਂ ਨੂੰ ਤਿਆਰੀ ਕਰਵਾਈ ਜਾ ਰਹੀ ਸੀ ਕਿ ਜਲੰਧਰ ਦੀ ਸਿਆਸਤ ਦੇ ਵਿੱਚ ਉਹ ਸਰਗਰਮ ਹੋ ਜਾਣ ਔਰ ਉਹ ਕਾਫੀ ਲੰਮੇ ਸਮੇਂ ਤੋਂ robin sampla ਲੱਗੇ ਹੋਏ ਸਨ ਸਿਆਸੀ ਜੋੜ ਤੋੜ ਕਰਨ ਦੇ ਲਈ ਕਿ ਕਿਸੇ ਨਾ ਕਿਸੇ ਤਰ੍ਹਾਂ ਰਣਨੀਤੀ ਐਸੀ ਬਣਾਈ ਜਾਵੇ ਕਿ ਭਾਜਪਾ ਦੇ ਅੰਦਰ ਜਲੰਧਰ ਦੇ ਵਿੱਚ ਇੱਕ ਵੱਡਾ ਚਿਹਰਾ ਉੱਭਰ ਕੇ ਸਾਹਮਣੇ ਆਵੇ। ਪਰ ਸ਼ਾਇਦ ਉਹਨਾਂ ਨੂੰ ਲੱਗਿਆ ਕਿ ਮੇਰੀਆਂ ਆਸਾਂ ਉਮੀਦਾਂ ਹੁਣ ਛੇਤੀ ਪੂਰੀਆਂ ਨਹੀਂ ਹੋਣਗੀਆਂ, ਕਿਉਂਕਿ aam aadmi party ਤੋਂ ਮੌਜੂਦਾ MLA ਤੇ ਮੌਜੂਦਾ MP ਉਹ ਛੱਡ ਕੇ ਜਦੋਂ ਭਾਜਪਾ 'ਚ ਆ ਗਏ ਨੇ ਤੇ ਤਵੱਜੋ ਉਹਨਾਂ ਨੂੰ ਜ਼ਿਆਦਾ ਮਿਲੇਗੀ। ਇਸੇ ਕਰਕੇ ਸ਼ਾਇਦ ਉਹਨਾਂ ਨੂੰ ਹੋ ਸਕਦਾ ਕਿ ਫੈਸਲਾ ਲਿਆ ਔਰ ਜਲੰਧਰ ਦੇ ਸਥਾਨਕ ਲੋਕ ਵੀ ਇਸ ਫੈਸਲੇ ਤੇ ਬਹੁਤੇ ਹੈਰਾਨ ਨਹੀਂ ਹੋ ਰਹੇ, ਕਿਉਂਕਿ ਉਹ ਜਲੰਧਰ ਦੀ ਅੰਦਰੂਨੀ ਸਿਆਸਤ ਨੂੰ ਜਾਣਦੇ ਨੇ ਕਿ ਇੱਥੇ ਪਰਿਵਾਰਾਂ ਦੀ ਔਰ ਇੱਕ ਦੂਜੇ ਦੇ ਲੀਡਰਾਂ ਦੀ ਆਪਸੀ ਖੁੰਦਕਬਾਜ਼ੀ ਕੀ ਹੈ ਔਰ ਆਪਸੀ ਸਿਆਸੀ ਰੰਜਿਸ਼ ਕੀ ਹੈ, ਲੜਾਈ ਕੀ ਹੈ। ਇਸੇ ਕਰਕੇ ਜਿਹੜਾ ਇੱਕ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਵਿੱਚ ਜਾਇਆ ਜਾ ਰਿਹਾ ਹੈ। ਮੁੱਖ ਮੰਤਰੀ bhagwant mann ਨੇ ਖੁਦ ਪਾਰਟੀ ਦੇ ਵਿੱਚ ਸਵਾਗਤ ਕੀਤਾ ਹੈ ਔਰ ਜਿਵੇਂ ਅਸੀਂ ਪਹਿਲਾਂ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੇ ਪਹਿਲਾਂ ਹੀ ਦਾਅਵਾ ਕੀਤਾ ਹੈ ਕਈ ਥਾਵਾਂ ਦੇ ਉੱਤੇ ਕਿ ਬਾਕੀ ਪਾਰਟੀਆਂ ਵਿੱਚ ਵੀ ਸਾਰੇ ਮਾੜੇ ਲੀਡਰ ਨਹੀਂ, ਇਸ ਕਰਕੇ ਅਸੀਂ ਦਰਵਾਜ਼ੇ ਬੰਦ ਕਰਕੇ ਨਹੀਂ ਬੈਠ ਸਕਦੇ। ਹਾਲਾਂਕਿ ਜਿਨ੍ਹਾਂ ਜਿਨ੍ਹਾਂ ਤੇ ਉਹਨਾਂ ਨੇ ਕਾਰਵਾਈ ਕੀਤੀ ਹੈ ਉਹਨਾਂ ਦੇ ਬਾਰੇ ਉਹ ਕਹਿੰਦੇ ਆ ਕਿ ਉਹ ਜਿਨ੍ਹਾਂ ਜਿਨ੍ਹਾਂ ਨੇ ਗਲਤ ਕੀਤਾ ਸੀ ਅਸੀਂ ਸਿਰਫ ਉਹਨਾਂ ਤੇ ਕਾਰਵਾਈ ਕੀਤੀ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੇ ਡਾਕਟਰ ਰਾਜਕੁਮਾਰ ਚੱਬੇਵਾਲ ਵਾਲੇ ਮਾਮਲੇ ਦੇ ਵਿੱਚ ਤਾਂ ਫਾਈਲਾਂ ਹੀ ਖੋਲ੍ਹ ਕੇ ਰੱਖ ਦਿੱਤੀਆਂ ਸੀ ਕਿ ਆਹ ਦੇਖੋ ਤੁਹਾਡੀ ਕੀਤੀ ਇਨਕੁਆਇਰੀ ਜਿਸ ਦੇ ਵਿੱਚ ਕਥਿਤ ਗੜਬੜੀ ਆ ਜਿਹੜੀ ਉਹ ਸਾਹਮਣੇ ਆਈ ਹੈ ਤੇ ਇਸ ਦੀ ਇਨਕੁਆਇਰੀ ਵੀ ਤੁਹਾਡੇ ਅਫਸਰਾਂ ਨੇ ਕੀਤੀ, ਸਰਕਾਰ ਨੇ ਕੀਤੀ। ਫਿਰ ਡਾਕਟਰ ਰਾਜਕੁਮਾਰ ਚੱਬੇਵਾਲ ਐਸੀ ਕਿਹੜੀ ਮਸ਼ੀਨ ਦੇ ਵਿੱਚ ਨਹਾਤੇ ਧੋਤੇ ਹੋ ਗਏ, ਸਾਫ਼ ਸੁਥਰੇ ਹੋ ਗਏ ਕਿ ਉਹ aam aadmi party join ਕਰ ਗਏ ਤੇ ਹੁਣ ਤੁਹਾਡੇ ਨਾਲ ਬੈਠਦੇ ਨੇ, ਇੱਥੋਂ ਤੱਕ ਕਿ ਉਮੀਦਵਾਰ ਤੁਸੀਂ ਬਣਾ ਦਿੱਤਾ ਹੈ। ਇਸ ਦੇ ਬਾਰੇ ਵੀ ਚਰਚਾ ਜਿਹੜੀ ਹੈ ਉਹ ਕਾਫੀ ਹੋਈ। ਹਾਲਾਂਕਿ ਇਸ ਨੂੰ ਵੱਖ-ਵੱਖ ਸਿਆਸਤਦਾਨ ਤਾਂ ਆਪਣੀ ਸਿਆਸਤ ਦੇ ਮੁਤਾਬਕ ਸਿਆਸੀ ਪਾਰਟੀਆਂ ਬਿਆਨਬਾਜ਼ੀ ਕਰਦੀਆਂ ਨੇ, ਪਰ ਤੁਹਾਡਾ ਕੀ ਮੰਨਣਾ ਹੈ ਜਿਹੜਾ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਜਾ ਰਿਹਾ, ਖਾਸ ਕਰਕੇ ਜਲੰਧਰ ਦੀ ਸਿਆਸਤ ਦੇ ਅੰਦਰ ਜਿਵੇਂ ਕੋਈ ਭਾਜਪਾ ਨੂੰ ਛੱਡ ਕੇ ਆਪ ਚ ਆਇਆ ਤੇ ਕੋਈ ਆਪ ਨੂੰ ਛੱਡ ਕੇ ਭਾਜਪਾ ਚਲਾ ਗਿਆ, ਇਸੇ ਤਰ੍ਹਾਂ ਕਾਂਗਰਸ ਨੂੰ ਛੱਡ ਕੇ ਵੀ ਕਈ ਲੀਡਰਸ਼ਿਪ ਆ ਜਿਹੜੀ ਭਾਜਪਾ 'ਚ ਗਈ ਹੈ। ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਕੀ ਕਾਰਨ ਹੋ ਸਕਦੇ ਨੇ? ਕੀ ਸਿਆਸੀ ਕਾਰਨ ਨੇ? ਕੀ ਲੋਕਾਂ ਦੀ ਭਲਾਈ ਦੇ ਕਰਕੇ ਲੀਡਰ ਪਾਰਟੀ ਛੱਡ ਰਹੇ ਨੇ, ਜਾਂ ਉਹਨਾਂ ਨੂੰ ਆਪਣਾ ਭਵਿੱਖ ਕਿਤੇ ਨਾ ਕਿਤੇ ਧੁੰਦਲਾ ਨਜ਼ਰ ਆ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ, ਇਸ ਕਰਕੇ ਉਹ ਸਿਆਸੀ ਮੌਕਿਆਂ ਦੀ ਤਲਾਸ਼ ਦੇ ਵਿੱਚ ਨੇ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਮਿਲੇ, ਇਸ ਦੇ ਕਰਕੇ ਪਾਰਟੀ ਛੱਡਦੇ ਨੇ। ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।